ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਸੋ ਅੱਜ ਖੜੇ ਆ ਜੀ ਕੁਦਰਤ ਐਚਪੀ ਪੰਪ ਫਿਲੌਰ ਤੇ, ਕਿਉਂਕਿ ਰਾਤ ਦਾ ਹੀ ਮਤਲਬ ਸਵੇਰੇ ਮਾਰਨਿੰਗ ਦਾ ਇੱਕ ਪੈਨਿਕ ਸ਼ੁਰੂ ਹੋਇਆ ਜਦੋਂ ਦਾ ਵੀ ਪੈਟਰੋਲ ਪੰਪਾਂ ਦੇ ਉੱਤੇ ਤੇਲ ਖਤਮ ਹੋ ਜਾਣਾ ਹੈ ਤੇ ਉਸ ਤੋਂ ਬਾਅਦ ਕੋਈ ਵੀ ਟਰੱਕ ਜਿਹੜਾ ਆ ਟਰੱਕ ਅਵੇਲੇਬਲ ਨਹੀਂ ਹੋਣਾ, ਤੇ ਉਸ ਤੋਂ ਬਾਅਦ ਚ ਲੋਕਾਂ ਦੀ ਜਿਹੜੀ ਹੈਗੀ ਆ ਲਾਈਨ, ਲੰਮੀ ਲੰਮੀ ਲਾਈਨ ਲੱਗਣੀ ਸ਼ੁਰੂ ਹੋ ਗਈ। ਤੇ ਇਸ ਪੰਪ ਦੇ ਉੱਤੇ ਲਗਭਗ ਬਾਈ ਰਾਤ ਦਾ ਕਦੋਂ ਦਾ ਤੇਲ ਮੁੱਕਿਆ ਤੁਹਾਡੇ ਇੱਥੋਂ?
ਰਾਤ ਦਾ ਹੀ, ਸ਼ਾਮ ਦਾ ਹੀ ਮੁੱਕਿਆ, ਉਹੀ ਸਾਢੇ ਪੰਜ ਵਜੇ ਤੋਂ ਬਾਅਦ ਖਤਮ।
ਸਾਢੇ ਪੰਜ ਵਜੇ ਤੱਕ ਕੱਲ੍ਹ ਤੁਹਾਡੇ ਮੁੱਕ ਗਿਆ ਸੀ ਤੇਲ।
ਹਾਂਜੀ, ਗੱਡੀ ਨਹੀਂ ਆ ਰਹੀ ਨਾ, ਸਪਲਾਈ ਬੰਦ ਆ ਟਰੱਕਾਂ ਦੀ ਤਾਂ।
ਅੱਛਾ, ਬੰਦ ਹੋਣ ਕਰਕੇ। ਤੇ ਕੋਈ ਹੁਣ ਇਹ ਕਦੋਂ ਤੱਕ ਸੰਭਾਵਨਾ ਕੋਈ ਹੈਗੀ ਕੁਝ ਵੀ, ਕਦੋਂ ਚੱਲ ਪਊ ਤੇਲ ਕਿ ਨਹੀਂ?
ਇਹ ਜਦੋਂ ਹੀ ਉਹ ਟਰੱਕ ਦੀ ਹੜਤਾਲ ਜਦੋਂ ਖਤਮ ਹੋਣੀ ਹੈ ਫਿਰ।
ਸਪਲਾਈ ਦੇਖੋ, ਸਪਲਾਈ ਆਊਗੀ ਤੇ ਹੈ।
ਹਾਂਜੀ, ਸਪਲਾਈ ਹਜੇ ਹੈ ਨਹੀਂ।
ਸਪਲਾਈ ਸਪਲਾਈ ਨਹੀਂ ਆ ਰਹੀ ਪਿੱਛੋਂ ਪਿੱਛੋਂ ਤੇਲ ਨਹੀਂ ਆ ਰਿਹਾ ਜੀ, ਤਿੰਨ ਦਿਨ ਹੋ ਗਏ।
ਅੱਛਾ, ਤਿੰਨ ਦਿਨ ਹੋ ਗਏ ਸਪਲਾਈ ਨਹੀਂ ਆ ਰਹੀ।
ਤਿੰਨ ਦਿਨ ਸਪਲਾਈ ਨਹੀਂ ਆ ਰਹੀ।
ਇਹਦਾ ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮਤਲਬ ਚੱਕਾ ਜਾਮ ਹੋ ਸਕਦਾ ਜੀ।
ਯਾਨੀ ਕਿ ਜਿੱਦਾਂ ਜੇ ਸਪਲਾਈ ਆ ਜਾਂਦੀ ਆ, ਅੱਜ ਆ ਜਾਂਦੀ ਆ ਜਾਂ ਕੱਲ੍ਹ, ਹੁਣ ਗੱਡੀਆਂ ਉੱਥੇ ਭਰੀਆਂ ਖੜੀਆਂ ਆ, ਡਿਪੂਆਂ 'ਚ ਖੜੀਆਂ।
ਹੂੰ
ਯਾਨੀ ਕਿ ਜਿੰਨੀ ਦੇਰ ਸਪਲਾਈ ਇੱਥੇ ਪਹੁੰਚਦੀ ਨਹੀਂ, ਉਨੀ ਦੇਰ ਸਾਡਾ ਚਾਲੂ ਨਹੀਂ।
ਓਕੇ, ਜਦ ਤੱਕ ਤੁਹਾਡੇ ਕੋਲ, ਹਾਂ ਤੁਹਾਡੇ ਕੋਲ ਜਦ ਤੱਕ ਸਪਲਾਈ ਨਹੀਂ ਆਉਂਦੀ। ਹੁਣ ਤੁਹਾਡੇ ਕੋਲ ਇਸ ਟਾਈਮ ਕੀ ਹੈ? ਸਿਰਫ ਸੀਐਨਜੀ ਰਹਿ ਗਈ, ਉਹ ਵੀ ਤੁਹਾਡੇ ਕੋਲ ਕਿੰਨਾ ਸਟਾਕ ਪਿਆ ਜੀ?
ਹਾਂਜੀ, ਸੀ ਐਨ ਜੀ ਹੈ। ਉਹ ਵੀ ਬਸ ਦੇਖੋ ਗੱਡੀ ਖੜੀ ਆ, ਬਾਕੀ ਹੁਣ ਪਤਾ ਨਹੀਂ ਪਿੱਛੋਂ ਆਉਂਦੀ ਕਿ ਨਹੀਂ ਆਉਂਦੀ।
ਓਕੇ, ਤੇ ਆਹ ਬਾਈ ਜੀ ਆਏ ਸੀ। ਹਾਂਜੀ ਬਾਈ ਜੀ, ਤੁਸੀਂ ਤੇਲ ਲੈਣ ਆਏ ਹੋ?
ਹਾਂਜੀ,
ਕਿਵੇਂ ਤੁਹਾਨੂੰ ਪਤਾ ਲੱਗ ਗਿਆ ਵੀ ਤੇਲ ਹੁਣ ਖਤਮ ਹੋਣ ਵਾਲਾ? ਕੀ ਲੈ ਕੇ ਆਏ ਤੁਸੀਂ?
ਮੈਂ ਸਕੂਟਰ ਲੈ ਕੇ ਆਏ ਸੀਗੇ ਜੀ।
ਅੱਛਾ ਜੀ, ਤੇ ਹੁਣ ਕੀ ਕਰੋਗੇ ਹੁਣ ਫਿਰ?
ਹੁਣ ਕੀ ਕਰਨਾ ਜੀ, ਬੱਸ ਨੂੰ ਜਾਣਾ ਜਾਂ ਆਪੇ ਹੀ ਕਰਨਾ ਜੀ ਹੁਣ।
ਅੱਛਾ, ਹੁਣ ਲੱਗਦਾ ਵੀ ਜਿਹੜੇ ਇਹ ਹੜਤਾਲ ਜਿਹੜੀ ਆ ਆਪਣਾ ਟਰੱਕਾਂ ਦੀ ਹੋਈ ਆ, ਟਰਾਂਸਪੋਰਟ ਦੀ ਹੜਤਾਲ ਹੋਈ ਆ, ਇਹ ਜਾਇਜ਼ ਆ? ਵੀ ਕੀ ਜਿਹੜੇ ਮੋਦੀ ਸਰਕਾਰ ਨੇ ਜਿਹੜੇ ਕਾਨੂੰਨ ਪਾਸ ਕੀਤੇ ਆ, ਕਿਤੇ ਨਾ ਕਿਤੇ ਟਰੱਕ ਡਰਾਈਵਰਾਂ ਦੇ ਹੱਕ 'ਚ ਨਹੀਂ ਹੈਗੇ, ਤਾਂ ਕਰਕੇ ਜਿਹੜਾ ਐਡਾ ਵੱਡਾ ਜਿਹੜਾ ਹੋ ਰਿਹਾ ਆ, ਕੀ ਕਹਿੰਦੇ ਹੋ?
ਨਜਾਇਜ਼, ਨਜਾਇਜ਼,
ਬਹੁਤ ਸਟੈਪ ਵੱਡਾ ਲੈ ਲਿਆ ਉਹਨਾਂ ਨੇ,
ਅੱਛਾ ਜੀ,
ਗਲਤ ਗਲਤ ਸਟੈਪ ਲਿਆ।
ਗਲਤ ਸਟੈਪ ਹੋ ਗਿਆ। ਹੁਣ ਪਬਲਿਕ ਕਿੱਥੇ ਜਾਊਗੀ ਜੀ?
ਬਿਲਕੁਲ।
ਹਾਂਜੀ, ਇੰਨਾ ਦੇਖੋ ਥਾਂ ਥਾਂ ਤੋਂ ਕਿੰਨੇ ਗੱਡੀਆਂ ਗੱਡੀਆਂ ਖੜ ਗਈਆਂ।
ਹੂੰ ਤੇ
ਜੇ ਕਿਸੇ ਦਸ ਦੋ ਲੀਟਰ ਪਾ ਕੇ ਵੀ ਜਾਣਾ, ਬੜੀ ਔਖੀ ਦੀ ਗੱਲ ਹੋ।
ਹੂੰ ਤੇ ਮੰਨ ਲਓ ਹੁਣ ਜੇ ਇਹ ਸਪਲਾਈ ਹਫਤਾ ਜਾਂ ਚਾਰ ਦਿਨ ਪੰਜ ਦਿਨ ਨਹੀਂ ਹੁੰਦੀ ਤਾਂ ਮਤਲਬ ਪੰਜਾਬ ਦੀ ਛੱਡੋ, ਪੂਰੇ ਦੇਸ਼ ਦੇ ਵਿੱਚ ਦੁਬਾਰਾ ਲੋਕਡਾਊਨ ਲੱਗ ਸਕਦਾ।
ਹੋ ਸਕਦਾ ਬਿਲਕੁਲ।
ਲਓ ਜੀ, ਇਹ ਆ ਜੀ ਲੋਕਡਾਊਨ ਦੇ ਹਾਲਾਤ ਬਣਦੇ ਪਏ ਨੇ ਦੁਬਾਰਾ ਤੋਂ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਤੇਲ ਮੁੱਕ ਜਾਣਾ, ਗੱਡੀਆਂ ਘਰ ਖੜ ਜਾਣੀਆਂ ਤੇ ਰੋਡਾਂ ਦੇ ਉੱਤੇ ਕਿਸੇ ਨੇ ਨਹੀਂ ਨਿਕਲਣਾ। ਆਹ ਦੇਖ ਸਕਦੇ ਹੋ ਬੈਕ ਟੂ ਬੈਕ ਗੱਡੀਆਂ ਜਿਹੜੀਆਂ ਇੱਥੋਂ ਆ ਰਹੀਆਂ ਨੇ, ਤੁਹਾਨੂੰ ਦੂਰ ਤੱਕ ਦਿਖਾ ਦੇਵਾਂ ਵੀ ਕਿਵੇਂ ਜਿਹੜੇ ਲੋਕ ਪਰੇਸ਼ਾਨ ਨੇ ਤੇਲ ਤੋਂ। ਤੇ ਇੱਕ ਕਾਨੂੰਨ ਨੂੰ ਲੈ ਕੇ, ਟਰੱਕ ਡਰਾਈਵਰਾਂ ਦੀ ਹੜਤਾਲ ਨੂੰ ਲੈ ਕੇ ਤੇ ਅੱਜ ਜਿਹੜਾ ਐਡਾ ਵੱਡਾ ਜਿਹੜਾ ਇੱਕ ਪੰਪਾਂ ਦੇ ਵਿੱਚ ਤੇਲ ਮੁੱਕ ਚੁੱਕਿਆ ਆ, ਤੇ ਉਸ ਤੋਂ ਬਾਅਦ ਦੇ ਵਿੱਚ ਲੋਕਾਂ ਦੀਆਂ ਤੁਸੀਂ ਲਾਈਨਾਂ ਦੇਖ ਸਕਦੇ ਹੋ। ਤੇ ਇਹ ਹਜੇ ਸਿਰਫ ਛੋਟੀ ਜਿਹੀ ਲਾਈਨ ਆ, ਕਿਉਂਕਿ ਬਾਕੀ ਪੰਪਾਂ ਤੇ ਜੇ ਤੁਹਾਨੂੰ ਦਿਖਾਵਾਂ ਤਾਂ ਕਾਫੀ ਵੱਡੀ ਲਾਈਨ ਆ।
ਡੀਜ਼ਲ ਦਿੰਦੇ ਪਏ ਜੀ?
ਨਹੀਂ ਬਾਈ ਜੀ, ਕੁਝ ਨਹੀਂ ਮਿਲ ਰਿਹਾ ਜੀ।
ਕੁਛ ਨਹੀਂ ਦੇ ਰਹੇ।
ਨਾ ਜੀ ਨਾ। ਤੁਸੀਂ ਕਿੱਥੇ ਜਾਣਾ ਤੁਸੀਂ?
ਮੈਂ ਤਾਂ ਕੀ ਕਰਨਾ, ਲੁਧਿਆਣੇ ਬਹੁਤ ਅੱਗੋਂ ਆਇਆ ਡੀਜ਼ਲ ਲੱਭਦੇ ਲੱਭਦੇ।
ਅੱਛਾ, ਜਾਣਾ ਕਿੱਥੇ ਤੁਸੀਂ?
ਅੰਮ੍ਰਿਤਸਰ।
ਅੰਮ੍ਰਿਤਸਰ ਜਾਣਾ ਤੇ ਡੀਜ਼ਲ ਹੈ ਨਹੀਂ।
ਇੱਕ ਸੌ ਦਸ ਕਿਲੋਮੀਟਰ ਦਾ ਡੀਜ਼ਲ ਹੈ, ਪਹੁੰਚ ਵੀ ਨਹੀਂ ਹੋਣਾ।
ਉਹ ਤੇਰੀ। ਤੇ ਕੀ ਕਹਿੰਦੇ ਚਾਹੁੰਦੇ ਹੋ ਭਾਜੀ, ਜਿਹੜੇ ਹੜਤਾਲ ਹੋਈ ਆ, ਜਿਹੜਾ ਵੀ ਮੋਦੀ ਨੇ ਜਿਹੜਾ ਕਾਨੂੰਨ ਪਾਸ ਕੀਤਾ ਸੀਗਾ, ਜਿਹੜਾ ਵੀ ਕਾਨੂੰਨ ਦੇ ਕਰਕੇ ਕੀ ਕਹੋਗੇ ਹੁਣ, ਕਿਉਂਕਿ ਲੋਕਾਂ ਨੂੰ ਭੁਗਤਣਾ ਪੈ ਰਿਹਾ ਇਹ ਚੀਜ਼?
ਬੁਰਾ ਹਾਲ ਹੋ ਬਾਊ ਜੀ, ਇੰਨਾ ਜ਼ਿਆਦਾ ਬੁਰਾ ਹਾਲ ਹੋਇਆ ਹੋਇਆ, ਫੈਕਟਰੀ ਵੀ ਚੱਲਦੀ ਪਈ ਹੈ, ਉੱਥੇ ਵੀ ਡੀਜ਼ਲ ਹੈ ਨਹੀਂ। ਜੇ ਅ, ਸਾਡੇ ਉੱਥੇ ਲਾਈਨ ਚੇਂਜ ਹੋ ਰਹੀ ਹੈ, ਉਹਨਾਂ ਨੇ ਪਹਿਲਾਂ ਅਲਟੀਮੇਟਮ ਦਿੱਤਾ ਹੋਇਆ ਸੀਗਾ ਕਿ ਇੱਕ ਦਿਨ ਜਾਂ ਡੇਢ ਦਿਨ ਲਾਈਟ ਬੰਦ ਰਹਿ ਸਕਦੀ ਹੈ।
ਹੂੰ ਹੂੰ
ਅੱਜ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਡੀਜ਼ਲ ਭਰਵਾਉਣ ਦੇ ਲਈ ਮੁੰਡਿਆਂ ਨੂੰ ਲਾਈਨ ਦੇ ਵਿੱਚ ਲਗਵਾਇਆ, ਉਸ ਤੋਂ ਬਾਅਦ ਵੀ ਸਾਨੂੰ ਸਿਰਫ ਇੱਕ ਕੈਨੀ ਡੀਜ਼ਲ ਮਿਲੀ ਹੈ, ਵੀਹ ਲੀਟਰ ਬਸ।
ਹੂੰ
ਉਸ ਤੋਂ ਬਾਅਦ ਵੀ ਉਹਨਾਂ ਨੇ ਹੱਥ ਖੜੇ ਕਰਤੇ ਕਿ ਨਹੀਂ ਸਰ, ਚਲੋ ਤੁਹਾਨੂੰ ਦਵਾਂਗੇ ਤਾਂ ਬਾਕੀਆਂ ਨੂੰ ਕੀ ਦਵਾਂਗੇ।
ਬਾਈ ਲੱਗਦਾ ਵੀ ਜਿਹੜੀ ਪੰਜਾਬ ਦੇ ਵਿੱਚ ਇੰਨੀ ਤੇਜ਼ੀ ਨਾਲ ਜਿਹੜੀ ਰਫ਼ਤਾਰ ਜਿਹੜੀ ਚੱਲ ਰਹੀ ਸੀ ਜ਼ਿੰਦਗੀ ਦੀ, ਹੁਣ ਕਿਤੇ ਨਾ ਕਿਤੇ ਸਲੋ ਹੋਣ ਵਾਲੀ ਹੈ। ਜੇ ਆ ਸ਼ਾਮ ਤੱਕ ਕੋਈ ਫੈਸਲਾ ਨਹੀਂ ਆਉਂਦਾ ਤੇ ਜ਼ਿੰਦਗੀ ਸਲੋ ਆ ਸਾਰੀ ਖਤਮ।
ਹੁਣ ਹੋ ਜੂਗੀ ਸਰ, ਫਿਰ ਵਾਪਸੀ ਲੋਕਡਾਊਨ ਵਾਲਾ ਹਿਸਾਬ ਕਿਤਾਬ ਸ਼ੁਰੂ ਹੋ ਜਾਣਾ, ਬੈਠੋ ਸਾਰੇ ਘਰੇ।
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਪੈਟਰੋਲ ਪੰਪ ਤੇ
ਸਾਨੂੰ ਤਾਂ ਸਾਨੂੰ ਤਾਂ ਘਰੇ ਬਿਠਾ ਦੇਣਾ ਇਹਨਾਂ ਨੇ।
ਕਿਉਂਕਿ ਬਾਈ ਜੀ ਪੰਪਾਂ ਤੇ ਤਾਂ ਲੋਕਡਾਊਨ ਲੱਗ ਚੁੱਕਾ, ਕਿਉਂਕਿ ਤੇਲ ਮੁੱਕ ਗਿਆ, ਖਤਮ ਹੋ ਗਿਆ।
ਬਸ ਖਤਮ ਹੋ ਚੁੱਕਾ ਬਸ।
ਸਿਰਫ ਹੁਣ ਤਾਂ ਗੱਡੀਆਂ ਰਹਿ ਗਈਆਂ ਸੀਐਨਜੀ ਵਾਲੀਆਂ ਜਾਂ ਡੀਜ਼ਲ ਦੂਜੇ ਵਾਲੀਆਂ ਇਲੈਕਟ੍ਰਿਕ।
ਉਹ ਸਰ ਸੀਐਨਜੀ।